ਆਓ ਹੁਣ ਭਾਰਤੀ ਇਤਿਹਾਸ ਤੋਂ ਬਾਅਦ Gurbani 'ਤੇ ਝਾਤ ਮਾਰੀਏ ਕਿ Gurbani ਅਨੁਸਾਰ ਜਪ ਕੀ ਜਾਂ ਕਿਹੜੇ ਹਨ ਜੀ। Gurbani ਨੇ ਨਾਮ ਜਪ 'ਤੇ ਬਹੁਤ ਹੀ ਬਲ ਦਿੱਤਾ ਹੈ, ਜ਼ੋਰ ਦਿੱਤਾ ਹੈ ਜੀ। ਗੁਰੂ ਅਮਰਦਾਸ ਜੀ ਮਹਾਰਾਜ ਨੇ ਵੀ ਮੁਕਤੀ ਦੀ ਪ੍ਰਾਪਤ ਲਈ ਦਿਲੋਂ ਕੀਤੇ ਹੋਏ ਨਾਮ ਜਪ ਨੂੰ ਸਭ ਤੋਂ ਸ੍ਰੇਸ਼ਟ ਸਾਧਨ ਮੰਨਿਆ ਹੈ ਜੀ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਹਨ ਅੰਗ ਪੰਜ ਸੌ ਪੈਂਹਠ ਦੇ ਉੱਪਰ, ਮੁਖੋਂ ਹਰ ਹਰ ਸਭ ਕੋ ਕਰੇ, ਵਿਰਲੇ ਹਿਰਦੇ ਵਸਾਇਆ। Nanak ਜਿਨ ਕੇ ਹਿਰਦੇ ਵਸਿਆ, ਮੋਕ ਮੁਕਤ ਤਿਨ ਪਾਇਆ। ਭਾਵ ਮੁਖੋਂ ਤਾਂ ਹਰ ਕੋਈ ਪ੍ਰਭੂ ਪਰਮਾਤਮਾ ਦਾ ਨਾਮ ਲੈਂਦਾ ਹੈ, ਮੁਖੋਂ ਤਾਂ ਹਰ ਕੋਈ ਬਾਣੀ ਪੜ੍ਹਦਾ ਹੈ, ਮੁਖੋਂ ਤਾਂ ਹਰ ਕੋਈ ਧਰਮੀ ਬਣਦਾ ਹੈ, ਪਰ ਕੋਈ ਵਿਰਲਾ ਹੀ ਹੈ ਜੀ ਜਿਸ ਨੇ ਦਿਲ ਦੇ ਵਿੱਚ, ਆਪਣੇ ਮਨ ਦੇ ਵਿੱਚ, ਆਪਣੀ ਸੁਰਤ ਦੇ ਵਿੱਚ ਪ੍ਰਭੂ ਪਰਮਾਤਮਾ ਨੂੰ ਵਸਾ ਲਿਆ ਹੈ, ਉਸ ਦੇ ਨਾਮ ਪ੍ਰੇਮ ਪਾ ਲਿਆ ਹੈ ਜੀ। ਇੱਥੇ Nanak ਨੂੰ ਸੰਬੋਧਿਤ ਕਰਕੇ ਕਹਿੰਦੇ ਹਨ, ਹੇ Nanak, ਜਾਂ Nanak ਆਖਦਾ ਹੈ ਕਿ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਵਸਾ ਲਿਆ ਹੈ ਜੀ, ਉਹਨਾਂ ਨੇ ਮੁਕਤੀ ਦਾ ਸਾਧਨ ਪ੍ਰਾਪਤ ਕਰ ਲਿਆ ਹੈ, ਭਾਵ ਉਹ ਇਸ ਦੁਨੀਆ ਤੋਂ ਮੁਕਤ ਹੋ ਜਾਂਦੇ ਹਨ ਜੀ। Gurbani ਅਨੁਸਾਰ ਜਪ ਦੀਆਂ ਤਿੰਨ ਵਿਧੀਆਂ ਸਥਾਪਿਤ ਕੀਤੀਆਂ ਗਈਆਂ ਹਨ ਜੀ। ਪਹਿਲਾ ਹੈ ਸਧਾਰਨ ਜਪ, ਦੂਜਾ ਹੈ ਜੀ ਅਜਪਾ ਜਪ, ਤੀਜਾ ਹੈ ਜੀ ਲਿਵ ਜਪ। ਤੇ ਅੱਗੇ ਆਪਾਂ ਵਿਸਤਾਰ ਕਰਦੇ ਹਾਂ ਜੀ ਇਹਨਾਂ ਦਾ।